ਮਾਨਸਾ ਦੇ ਪਿੰਡ ਭੰਮੇ ਕਲਾਂ ਦੇ ਵਿੱਚ ਸਰਪੰਚ ਦੀ ਜ਼ਿਮਨੀ ਚੋਣ ਦੇ ਲਈ VOTING ਪ੍ਰਕਿਰਿਆ ਚੱਲ ਰਹੀ ਹੈ। ਹੁਣ ਤੱਕ ਪੱਚੀ ਫੀਸਦੀ ਤੋਂ ਵੱਧ VOTING ਹੋ ਚੁੱਕੀ ਹੈ। ਪਿੰਡ ਭੰਮੇ ਕਲਾਂ ਦੇ ਵਿੱਚ ਸਰਪੰਚ ਇਸਤਰੀ ਦੇ ਅਹੁਦੇ ਦੇ ਲਈ ਇਹ ਜ਼ਿਮਨੀ ਚੋਣ ਹੋ ਰਹੀ ਹੈ। ਮਹਿਲਾ ਸਰਪੰਚ ਲਈ ਦੋ ਉਮੀਦਵਾਰਾਂ ਜਸਵਿੰਦਰ ਕੌਰ ਤੇ ਕਰਮਜੀਤ ਕੌਰ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। VOTING ਦੇ ਲਈ ਪਿੰਡ ਦੇ ਵਿੱਚ ਤਿੰਨ ਪੋਲਿੰਗ ਬੂਥ ਵੀ ਬਣਾਏ ਗਏ ਨੇ। ਅੱਜ ਸ਼ਾਮ ਨੂੰ ਨਤੀਜਿਆਂ ਦਾ ਐਲਾਨ ਵੀ ਹੋ ਜਾਣਾ। ਸੋ ਤੁਹਾਨੂੰ ਦੱਸ ਦਈਏ ਕਿ ਮਾਨਸਾ ਦੇ ਪਿੰਡ ਭੰਮੇ ਕਲਾਂ ਦੇ ਵਿੱਚ ਸਰਪੰਚ ਦੀ ਜ਼ਿਮਨੀ ਚੋਣ ਦੇ ਲਈ VOTING ਪ੍ਰਕਿਰਿਆ ਚੱਲ ਰਹੀ ਹੈ ਤੇ ਅੱਜ ਸ਼ਾਮ ਨੂੰ ਹੀ ਇਸ ਦੇ ਨਤੀਜੇ ਆ ਜਾਣੇ ਨੇ। ਤਾਂ ਹੁਣ ਤੱਕ ਜੋ ਜਾਣਕਾਰੀ ਹੈ, ਤਾਜ਼ਾ ਜੋ ਜਾਣਕਾਰੀ ਕਿ ਪੱਚੀ ਫੀਸਦੀ ਤੱਕ VOTING ਹੋ ਚੁੱਕੀ ਹੈ।
ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਵਿਧਾਨ ਸਭਾ ਹਲਕੇ ਦੇ ਪਿੰਡ ਭੰਮੇ ਕਲਾਂ ਦੇ ਵਿੱਚ ਅੱਜ ਮਹਿਲਾ ਸਰਪੰਚ ਦੇ ਅਹੁਦੇ ਦੀ ਜਿਹੜੀ VOTING ਹੈ ਉਹ ਲਗਾਤਾਰ ਜਾਰੀ ਹੈ। ਵੋਟਰਾਂ ਦੇ ਵਿੱਚ ਜਿਹੜਾ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਤੇ ਵੋਟਰ ਨੇ ਜਿਹੜੇ ਆਪਣਾ ਮਤਦਾਨ ਕਰਨ ਦੇ ਲਗਾਤਾਰ ਜਿਹੜੇ ਪੋਲਿੰਗ ਸੈਂਟਰਾਂ ਤੇ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਜਿਹੜੇ ਇੱਥੇ ਪੋਲਿੰਗ ਬੂਥਾਂ ਤੇ ਲਿਆਂਦਾ ਜਾ ਰਿਹਾ, ਵੋਟਾਂ ਨੇ ਜਿਹੜੀਆਂ ਉਹ ਪਵਾਈਆਂ ਜਾ ਰਹੀਆਂ ਨੇ। ਤਾਂ ਹੁਣ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਪੱਚੀ ਪਰਸੈਂਟ ਦੇ ਕਰੀਬ ਜਿਹੜੀ ਵੋਟ ਪੋਲ ਹੋ ਚੁੱਕੀ ਹੈ। ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ। ਉੱਥੇ ਜਿਹੜੇ ਉਮੀਦਵਾਰ ਨੇ ਜਸਵਿੰਦਰ ਕੌਰ ਤੇ ਕਰਮਜੀਤ ਕੌਰ, ਉਹਨਾਂ ਵੱਲੋਂ ਵੀ ਆਪਣੀ ਆਪਣੀ ਜਿੱਤ ਨੂੰ ਲੈ ਕੇ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ। ਉਹ ਅੱਜ ਜੇ ਗੱਲ ਸੁਰੱਖਿਆ ਦੀ ਕੀਤੀ ਜਾਵੇ ਤਾਂ ਸੁਰੱਖਿਆ ਦੇ ਲਿਹਾਜ਼ੇ ਤੋਂ ਪੰਜਾਬ ਪੁਲਿਸ ਵੱਲੋਂ ਇੱਥੇ ਜਿਹੜੇ ਕੈਮਰੇ ਵੀ ਜਿਹੜੇ ਲਗਾਏ ਗਏ ਨੇ ਤੇ ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਉਹ ਵੀ ਮੌਜੂਦ ਨੇ। ਇੱਥੇ ਆਉਣ ਵਾਲੇ ਹਰ ਇੱਕ ਵਿਅਕਤੀ ਤੋਂ ਜਿਹੜੀ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਕਿਸੇ ਨੂੰ ਵੀ ਪੋਲਿੰਗ ਸੈਂਟਰਾਂ ਦੇ ਅੰਦਰ ਮੋਬਾਈਲ ਨੇ ਜਿਹੜੇ ਉਹ ਨਹੀਂ ਲਿਆਉਣ ਦਿੱਤੇ ਜਾ ਰਹੇ। ਤਾਂ ਕੁਝ ਜਿਹੜਾ ਸ਼ਾਮ ਦੇ ਪੰਜ ਵਜੇ ਤੱਕ ਇਸ ਦਾ ਨਤੀਜਾ ਆ ਜਾਣਾਗਾ, ਕਿਸ ਦੀ ਜਿਹੜੀ ਜਿੱਤ ਹੋਵੇਗੀ ਉਹ ਵੀ ਤੁਹਾਨੂੰ ਅਸੀਂ ਲਗਾਤਾਰ ਅਪਡੇਟ ਦਿੰਦੇ ਰਹਾਂਗੇ। ਕੁਲਦੀਪ ਧਾਲੀਵਾਲ, ਜੀ ਮੀਡੀਆ, ਮਾਨਸਾ।